ਵੀਡੀਓ ਧਿਆਨ ਨਾਲ ਸੁਣਿਓ, ਸੁਣਨ ਵਾਲੀ ਵੀਡੀਓ ਹੈ। ਤੁਸੀਂ ਜੋ ਵੀ ਸੋਚੋਗੇ ਨਾ, ਜੋ ਮਰਜ਼ੀ ਸੋਚ ਲਓ, ਦੋ ਸੌ ਪਰਸੈਂਟ ਤੁਹਾਨੂੰ ਉਹ ਚੀਜ਼ ਮਿਲੂਗੀ ਜੋ ਤੁਸੀਂ ਸੋਚੀ ਹੈ। ਤੁਸੀਂ ਵੇਖ ਲਓ ਵੀ ਮੈਂ ਵੱਡੇ ਮੋਬਾਈਲਾਂ ਤੋਂ ਲੈ ਕੇ ਬਾਹਰ ਜਾਣ ਤੱਕ ਦਾ ਸਫ਼ਰ ਇਸੇ ਥਰੂ ਹੀ ਕਰਿਆ। ਤੁਸੀਂ ਸਿਰਫ ਨਾ ਚਾਲੀ ਤੋਂ ਪੰਜਾਹ ਦਿਨ ਦੇਣੇ ਆ ਚੀਜ਼ ਨੂੰ, ਜੇ ਰਿਜ਼ਲਟ ਨਾ ਮਿਲਿਆ ਮੇਰਾ ਤੁਸੀਂ ਨਾਮ ਵਟਾ ਦਿਓ। ਡਾਕਟਰ ਜੇ ਬਿਮਾਰ ਬੰਦੇ ਨੂੰ ਕਹਿ ਦੇ ਨਾ ਵੀ ਤੂੰ ਤੈਨੂੰ ਹੋਇਆ ਕੁਛ ਨਹੀਂ, ਤੂੰ ਜਮਾਂ ਸਹੀ ਹੈ, ਤਾਂ ਬੰਦਾ ਘੋੜੇ ਨੂੰ ਛਾਲਾਂ ਮਾਰਨ ਲੱਗ ਜਾਂਦਾ। ਤੁਹਾਨੂੰ ਪਤਾ ਆਪਣਾ ਨੁਕਸਾਨ ਕਦੋਂ ਹੁੰਦਾ? ਦੱਸਦਾ ਮੈਂ, ਆ ਜਾਓ ਵੀਡੀਓ 'ਚ। ਬਾਕੀ ਦੋਸਤੋ, ਸਭ ਨਾਲ ਪਿਆਰ ਬਣਾ ਕੇ ਰੱਖੋ। ਹੁਣ ਦੇਖੋ ਧਿਆਨ ਨਾਲ ਵੀਡੀਓ, ਸੁਣ ਲਿਓ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਆਪਾਂ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਦੱਸਿਆ ਸੀ ਵੀ ਮੈਂ ਮਤਲਬ ਅੱਜ ਤੋਂ ਬਾਅਦ ਵੀਡੀਓ ਨਹੀਂ ਬਣਾਉਂਦਾ, ਵੀ ਮੇਰੀ ਅਖੀਰਲੀ ਵੀਡੀਓ ਹੈ। ਤੇ ਆਪਣੇ ਬਥੇਰੇ ਯਾਰਾਂ ਦੋਸਤਾਂ ਦੇ ਮੈਸੇਜ ਆਏ ਆ, ਚਾਚੇ ਤਾਇਆਂ ਦੇ, ਰਿਸ਼ਤੇਦਾਰਾਂ ਦੇ, ਵੀ ਕੀ ਗੱਲ ਹੋ ਗਈ। ਬਸ ਗੱਲ ਤਾਂ ਕੁਛ ਵੀ ਨਹੀਂ, ਵੀ ਕਈ ਵਾਰੀ ਨਾ ਮੂਡ ਜਿਹਾ ਨਹੀਂ ਅਪਸੈਟ ਹੋ ਜਾਂਦਾ ਵੀ ਤੁਸੀਂ ਸਾਰੇ ਵੀਡੀਓ ਵੇਹਨੇ ਵੀ ਹੋ, ਠੀਕ ਹੈ, ਉਹਨੂੰ ਲਾਈਕ ਵੀ ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ, ਜੇ ਹੋ ਸਕੇ ਤਾਂ ਸ਼ੇਅਰ ਵੀ ਕਰਦਿਆ ਕਰੋ। ਇਹਦੇ ਨਾਲ ਨਾ ਬੰਦੇ ਨੂੰ ਹੌਸਲਾ ਮਿਲਦਾ ਤੇ ਫਿਰ ਜਦੋਂ ਬੰਦਾ ਅਗਲੀ ਕਿਹੜੀ ਵੀਡੀਓ ਬਣਾਉਂਦਾ ਤਾਂ ਚਾਅ ਚੜ੍ਹਦਾ। ਇੰਨੀ ਮਿਹਨਤ ਕਰਦੇ ਗਰਮੀ 'ਚ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਪੋਰਟ ਕਰਦੇ ਹੋ। ਜੇ ਤੁਸੀਂ ਵੇਹਣੇ ਹੋ ਤਾਂ ਹੀ ਵਿਊ ਆਉਂਦੇ ਆ। ਨਾਲ ਇੱਕ ਲਾਈਕ ਤੇ ਕਮੈਂਟ ਨਾਲ ਕੀ ਹੋ ਜਾਂਦਾ, ਕੁਛ ਹੀ ਲਿਖ ਦਿਆ ਕਰੋ ਜੋ ਤੁਹਾਡੇ ਦਿਲ 'ਚ ਆਉਂਦਾ। ਜੇ ਸਹੀ ਹੈ ਤਾਂ ਸਹੀ ਲਿਖ ਦਿਆ ਕਰੋ, ਜੇ ਗਲਤ ਹੈ ਤਾਂ ਗਲਤ ਲਿਖ ਦਿਆ ਕਰੋ। ਆਪਾਂ ਕਿਹੜਾ ਕੋਈ ਗੁੱਸਾ ਕਰਨਾ। ਤੇ ਬਸ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਜਲਦੀ ਜਲਦੀ ਸਬਸਕ੍ਰਾਈਬਰ ਪੰਜ ਹਜ਼ਾਰ ਹੋਣ, ਫਿਰ ਆਪਾਂ ਵਧੀਆ ਜਿਹਾ ਇਨਾਮ ਕੱਢੀਏ। ਤੇ ਅੱਜ ਤੁਹਾਡੇ ਨਾਲ ਮੈਂ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ, ਬਹੁਤ ਜ਼ਿਆਦਾ ਜ਼ਰੂਰੀ। ਜਿਹੜੀ ਅੱਜ ਵਾਲੀ ਵੀਡੀਓ ਨਾ, ਇਹ ਅਲੱਗ ਵੀਡੀਓ ਹੈ। ਇਹ ਮਤਲਬ ਪਹਿਲਾਂ ਮੈਂ ਆਪਦੀ ਜ਼ਿੰਦਗੀ 'ਤੇ ਇਸ ਚੀਜ਼ ਨੂੰ ਅਜਮਾਇਆ, ਫਿਰ ਤੁਹਾਡੇ ਰੂਬਰੂ ਕਰ ਰਿਹਾ। ਕੁਛ ਕੁ ਲੋਕਾਂ ਨੂੰ ਤਾਂ ਪਤਾ ਹੋਣਾ, ਕੁਛ ਕੁ ਨੂੰ ਨਹੀਂ ਪਤਾ ਹੋਣਾ। ਤੇ ਵੈਸੇ ਇਹ ਕਈਆਂ ਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਹੋ ਰਹੀ ਹੋਣੀ ਹੈ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ। ਮੇਰੇ ਨਾਲ ਵੀ ਐਂ ਹੋਇਆ ਸੀ, ਜਦੋਂ ਮੈਨੂੰ ਇਸ ਚੀਜ਼ ਬਾਰੇ ਪਤਾ ਲੱਗਿਆ, ਉਹ ਮੈਂ ਆਲਰੇਡੀ ਆਪਦੀ ਜ਼ਿੰਦਗੀ 'ਚ ਉਹ ਚੀਜ਼ ਕਰ ਰਿਹਾ ਸੀਗਾ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਦਿਮਾਗ ਦੀ ਪਾਵਰ ਕਿੰਨੀ ਹੁੰਦੀ ਹੈ। ਇਨਸਾਨ ਸੋਚ ਕੇ, ਸੱਚੇ ਮਨ ਨਾਲ ਸੋਚ ਕੇ ਵੀ ਦੁਨੀਆ ਦੀ ਕਿਹੜੀ ਚੀਜ਼ ਜਿਹੜੀ ਪ੍ਰਾਪਤ ਨਹੀਂ ਕਰ ਸਕਦਾ। ਹਰ ਇਨਸਾਨ ਜੋ ਚਾਹੇ ਉਹ ਪ੍ਰਾਪਤ ਕਰ ਸਕਦਾ, ਜੋ ਮਰਜ਼ੀ। ਬਸ ਐਂ ਆ ਵੀ ਤੁਹਾਡਾ ਮਨ ਸੱਚਾ ਹੋਣਾ ਚਾਹੀਦਾ ਤੇ ਜਿਹੜੀ ਚੀਜ਼ ਤੁਸੀਂ ਸੋਚ ਰਹੇ ਹੋ ਉਹ ਵੀ ਸਹੀ ਹੋਣੀ ਚਾਹੀਦੀ ਹੈ। ਹੁਣ ਜੇ ਆਪਾਂ ਐਂ ਸੋਚੀ ਚੱਲੀਏ ਵੀ ਮੈਂ ਉੱਡ ਕੇ ਚੰਦ 'ਤੇ ਜਾ ਵੜਾਂ, ਜਿਹੜੀ ਚੀਜ਼ ਸੰਭਵ ਹੀ ਨਹੀਂ ਉਹ ਕਿਵੇਂ ਹੋ ਸਕਦੀ ਹੈ? ਜੋ ਦੁਨੀਆ 'ਚ ਚੀਜ਼ ਸੰਭਵ ਹੈ ਉਹ ਤੁਹਾਨੂੰ ਜ਼ਰੂਰ ਮਿਲੂਗੀ, ਦੋ ਸੌ ਪਰਸੈਂਟ ਮਿਲੂਗੀ।
ਅਤੇ ਆਪਣਾ ਰਿਸ਼ਤੇਦਾਰ ਸੀ ਆਸਟ੍ਰੇਲੀਆ ਤੋਂ, ਮੈਂ ਗੱਲ ਸੁਣਾਉਣ ਲੱਗਾ ਤੁਹਾਨੂੰ, ਅੱਜ ਤੋਂ ਦਸ ਸਾਲ, ਮਤਲਬ ਬਾਰਾਂ ਸਾਲ ਪੁਰਾਣੀ। ਇਹ ਮੇਰੇ ਨਾਲ ਉਦੋਂ ਦੀਆਂ ਚੀਜ਼ਾਂ ਹੋਣ ਲੱਗ ਗਈਆਂ ਸੀਗੀਆਂ। ਅਤੇ ਦੋਸਤ ਰਿਸ਼ਤੇਦਾਰ ਵੀ ਆਪਣਾ, ਅਤੇ ਉਹ ਆਇਆ ਹੋਇਆ ਸੀ India. ਗੱਲਾਂ ਚੱਲ ਪਈਆਂ ਫੋਨ 'ਤੇ ਵੀ, ਅਸੀਂ ਪਹਿਲਾਂ ਘੰਟਾ ਘੰਟਾ ਗੱਲਾਂ ਕਰਦੇ ਰਹਿੰਦੇ ਸੀਗੇ। ਤਾਂ ਫਿਰ ਉਹਨੇ ਮੈਨੂੰ ਦੱਸਿਆ thesecret movie ਬਾਰੇ। ਠੀਕ ਹੈ, ਮੂਵੀ ਤਾਂ ਇਹਨੂੰ ਨਾਂ ਦਿੱਤਾ ਗਿਆ, ਪਰ ਇਹ ਮਤਲਬ ਜੋ ਜੋ ਲੋਕਾਂ ਨਾਲ ਇਹ ਚੀਜ਼ ਬੀਤੀ ਹੈ, ਮਤਲਬ ਉਹਨਾਂ ਦੇ ਮੂੰਹੋਂ, ਉਹਨਾਂ ਦੀ ਜ਼ਬਾਨੀ ਮਤਲਬ ਵੀਡੀਓ ਹੈ ਇਹ thesecret movie. ਇਹਨੂੰ ਤੁਸੀਂ YouTube 'ਤੇ ਵੀ ਦੇਖ ਸਕਦੇ ਹੋ ਜਾਂ Google 'ਤੇ ਭਰ ਲਿਓ। ਵੈਸੇ ਇੰਗਲਿਸ਼ 'ਚ ਹੈ, ਪਰ ਤੁਹਾਨੂੰ ਇਹਦੇ ਡੱਬ ਪਾਰਟ ਮਿਲ ਜਾਣਗੇ। ਡੇਢ ਘੰਟੇ ਦੀ ਹੈ ਇਹ, ਤੁਸੀਂ ਭਰ ਲਿਓ thesecret movie dubbed in Hindi, ਅਤੇ ਤੁਹਾਨੂੰ ਹਿੰਦੀ ਵਰਜ਼ਨ ਮਿਲ ਜੂਗਾ ਇਹਦਾ। ਉਹਨੂੰ ਤੁਸੀਂ ਧਿਆਨ ਨਾਲ ਦੇਖਣੀ ਹੈ, ਧਿਆਨ ਨਾਲ ਦੇਖਣੀ ਅਤੇ ਧਿਆਨ ਨਾਲ ਹੀ ਸੁਣਨੀ ਹੈ। ਡੇਢ ਘੰਟੇ ਦੀ ਹੈ। ਅੱਛਾ, ਹੁਣ ਆਪਾਂ ਗੱਲ 'ਤੇ ਆਉਣੀ ਆਪਣੇ ਲਈ। ਤੇ ਉਹ ਮੈਨੂੰ ਦੱਸਣ ਲੱਗ ਗਿਆ ਵੀ ਤੂੰ ਕੁਛ ਨਹੀਂ ਕਰਨਾ ਦਾ, ਵੀ ਤੂੰ ਸੱਚੇ ਮਨ ਨਾਲ ਕੋਈ ਵੀ ਕੰਮ ਕਰਨਾ, ਸੱਚੇ ਮਨ ਨਾਲ ਸੋਚਣਾ ਤੂੰ, ਫਿਰ ਰਿਜ਼ਲਟ ਵੇਖੀ। ਐਂ ਨਹੀਂ ਅੱਜ ਸੋਚ ਲਿਆ ਤੇ ਬਸ ਭੁੱਲ ਗਏ। ਮਤਲਬ ਮਨ 'ਚ ਰੱਖਣੀ ਉਹ ਚੀਜ਼ ਵੀ ਹਾਂ ਮੈਨੂੰ ਆਹ ਚੀਜ਼ ਚਾਹੀਦੀ ਹੈ ਤਾਂ ਚਾਹੀਦੀ ਹੈ। ਅਤੇ ਮੈਂ ਕਿਹਾ ਯਾਰ ਇਹ ਕੰਮ ਤਾਂ, ਮੈਂ ਕਿਹਾ ਤਾਂ ਸੋਚਦੇ ਤਾਂ ਆਪਾਂ ਹੁੰਦੇ ਹੀ ਹਾਂ। ਕਹਿੰਦਾ ਐਂ ਨਹੀਂ, ਮਨ ਕਿਤੇ ਹੋਰ ਹੈ, ਚੱਲ ਕੁਛ ਹੋਰ ਰਿਹਾ। ਆਪਣੇ ਦਿਮਾਗ 'ਚ ਇੱਕ ਹੀ ਚੀਜ਼ ਹੋਣੀ ਚਾਹੀਦੀ ਹੈ, ਫਿਰ ਤੁਹਾਨੂੰ ਪਤਾ ਲੱਗੂ ਵੀ ਤੁਹਾਡੇ ਜਿਹੜਾ mind ਉਹਦੀ power ਕਿੰਨੀ ਹੈ। ਚਲੋ ਜੀ, ਮੈਂ ਕਿਹਾ ਠੀਕ ਹੈ। ਅਤੇ ਫਿਰ ਜੀ ਲਾ ਲਓ ਹਿਸਾਬ ਤੁਸੀਂ, ਮੰਨ ਲਓ ਵੀ ਮੈਂ ਆਪਦੇ ਆਪ 'ਤੇ ਲਾ ਕੇ ਵੇਖਿਆ, ਜਦੋਂ ਨਾ ਮਤਲਬ ਸੋਚਦੇ ਹੁੰਦੇ ਸੀ ਯਾਰ ਵੀ ਮੋਬਾਇਲ ਆਪਾਂ ਕਦੇ ਲਵਾਂਗੇ ਛੋਟੇ ਹੁੰਦੇ, ਤਾਂ ਉਹਨਾਂ ਟਾਈਮਾਂ 'ਚ ਛਿਆਹਠ ਸੌ ਬੜਾ ਵੱਡਾ ਫੋਨ ਹੁੰਦਾ ਸੀ ਨੋਕੀਆ। ਹਾਲਾਂਕਿ ਉਹਦੇ ਵਿੱਚ ਦੋ ਸੌ ਛਪੰਜਾ ਐਮ ਬੀ ਚਿੱਪ ਪੈਂਦੀ ਸੀ, ਪੰਜ ਸੌ ਬਾਰਾਂ ਪਾ ਦਿੰਦੇ ਹੈਂਗ ਹੋ ਜਾਂਦਾ, ਇੱਕ ਜੀ ਬੀ ਵੀ ਨਹੀਂ ਪੈਂਦੀ ਸੀ। ਵੀ ਉਹ ਲਵਾਂਗੇ ਕਦੇ, ਚਲੋ ਮਨ 'ਚ ਹੁੰਦਾ ਸੀ ਲਵਾਂਗੇ, ਜਨੂੰਨ ਜਿਹਾ ਨਹੀਂ ਹੁੰਦਾ ਲਵਾਂਗੇ, ਅਤੇ ਉਹ ਲੈ ਲਿਆ ਆਪਾਂ, ਬੜੀ ਖੁਸ਼ੀ ਮਿਲੀ। ਫਿਰ ਨੋਕੀਆ ਦਾ ਲਿਆ ਐਨ ਤਿਹੱਤਰ, ਬੜਾ ਮਹਿੰਗਾ ਫੋਨ ਆਇਆ ਸੀ ਉਹ ਵੀ, ਚਲੋ ਉਹ ਵੀ ਲੈ ਲਿਆ। ਫਿਰ ਚੱਲ ਪਿਆ ਜੀ ਆਈਫੋਨਾਂ ਦਾ ਦੌਰ। ਅਤੇ ਮੈਨੂੰ ਹਜੇ ਵੀ ਯਾਦ ਹੈ, ਸਾਡੇ ਫੋਨ 'ਚ ਮੈਂ ਸਾਡੇ ਪਿੰਡ 'ਚੋਂ ਸਾਡੇ ਪਿੰਡ 'ਚੋਂ ਮੈਂ ਚੌਥਾ ਪੰਜਵਾਂ ਬੰਦਾ ਹੋਊਂਗਾ ਜਿਹੜਾ ਉਦੋਂ ਲੈ ਕੇ ਆਇਆ ਸੀ ਆਈਫੋਨ ਤਿੰਨ ਆਇਆ ਆਇਆ ਸੀਗਾ, ਪਝੱਤਰ ਹਜ਼ਾਰ ਰੁਪਈਏ ਦਾ ਲਿਆ ਸੀ ਉਦੋਂ ਰਾਣੇ ਤੋਂ, ਮਲੋਟ ਵਾਲੇ ਤੋਂ। ਫਿਰ ਜੀ ਉਸ ਤੋਂ ਬਾਅਦ, ਨਹੀਂ ਉਦੋਂ ਪਹਿਲਾਂ ਤਾਂ ਮੈਂ ਲਿਆ ਸੀਗਾ ਆਈਫੋਨ ਸਿਕਸ। ਚਲੋ ਉਹ ਤਾਂ ਨੋਰਮਲ ਗੱਲਾਂ ਆ ਗਈਆਂ ਸੀ, ਜਿਹੜੀ ਮੈਂ ਜ਼ਿਆਦਾ ਵੱਡੀ ਚੀਜ਼ ਸੋਚਣ ਦੀ ਗੱਲ ਕਰਦਾ। ਫਿਰ ਜੀ ਜਦੋਂ ਆਇਆ ਬਾਰਾਂ ਪ੍ਰੋ ਮੈਕਸ, ਅਤੇ ਉਦੋਂ ਲੱਗਦਾ ਮੈਂ ਪਹਿਲਾਂ ਜਾਂ ਦੂਜਾ ਬੰਦਾ ਹੂੰ ਸਾਡੇ ਪਿੰਡ 'ਚੋਂ ਜਿਹਨੇ ਸਭ ਤੋਂ ਪਹਿਲਾਂ ਲਿਆ। ਅੱਛਾ, ਤੁਸੀਂ ਇੱਕ ਗੱਲ ਹੋਰ ਵੇਖੋ, ਤੁਸੀਂ ਗੱਲ ਸੋਚਣਾ ਸੱਚੇ ਮਨ ਨਾਲ, ਪੂਰਾ ਮਨ 'ਚ ਧਾਰ ਕੇ ਦੋ ਮਹੀਨੇ ਸੋਚ ਕੇ ਵੇਖੋ, ਤੁਹਾਨੂੰ ਰਿਜ਼ਲਟ ਮਿਲ ਜੂਗਾ। ਅਤੇ ਪੈਸੇ ਪੂਸਾ ਪਤਾ ਨਹੀਂ ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ, ਆਪੇ ਤੁਹਾਡੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ। ਆਪਣੀ ਵੀ ਇਹ ਚੀਜ਼ ਵੀ ਪੂਰੀ ਹੋ ਗਈ।
ਤੇ ਇਹ ਮੈਂ ਆਪਦੀ ਜ਼ਿੰਦਗੀ ਨਾਲ ਜਿਹੜੇ ਮੇਰੇ ਨਾਲ ਕਿੱਸੇ ਤੁਹਾਨੂੰ ਉਹ ਦੱਸੀ ਜਾਂਦਾ। ਹੁਣ ਮੈਂ ਗੱਲ ਕਰਦਾ thesecret movie ਬਾਰੇ। ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਦਾਹਰਨ ਤੌਰ 'ਤੇ ਤੁਸੀਂ ਐਂ ਕਰੋ, ਦੋ ਗਲਾਸ ਪਾਣੀ ਦੇ ਭਰ ਲਓ ਕੰਚ ਦੇ, ਇੱਕ ਨੂੰ ਅੱਡ ਕਮਰੇ 'ਚ ਰੱਖ ਦਿਓ, ਇੱਕ ਨੂੰ ਅੱਡ 'ਚ ਰੱਖ ਦਿਓ। ਇੱਕ ਨੂੰ ਸੱਚੇ ਮਨ ਨਾਲ ਸੋਚਣਾ ਇਹ ਸਾਫ਼ ਪਾਣੀ ਹੈ, ਇੱਕ ਨੂੰ ਸੋਚਣਾ ਸੱਚੇ ਮਨ ਨਾਲ ਵੀ ਗੰਦਾ ਪਾਣੀ ਹੈ। ਸਹੀ ਚਾਲੀ ਤੋਂ ਪੰਤਾਲੀ, ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਵਿੱਚ ਜਿਹੜੇ ਪਾਣੀ ਤੁਸੀਂ ਸਾਫ਼ ਕਹਿੰਦੇ ਸੀ ਉਹ ਸਾਫ਼ ਰਹਿ ਜਾਊਗਾ, ਜਿਹਨੂੰ ਗੰਦਾ ਸੀ ਆਪੇ ਗੰਦਾ ਹੋ ਜਾਊਗਾ। ਇੱਕ ਤੁਹਾਡੇ ਦਿਮਾਗ ਦੀ ਪਾਵਰ ਨਾਲ ਤੁਸੀਂ ਤਜਰਬਾ ਕਰਕੇ ਵੇਖ ਲਓ, ਦੋ ਮਹੀਨਿਆਂ ਦੀ ਗੱਲ ਹੈ, ਰਿਜ਼ਲਟ ਤੁਹਾਨੂੰ ਆਪ ਮਿਲੂਗਾ। ਉਹ ਕਹਿੰਦੇ ਵੀ ਤੁਸੀਂ ਚੰਗਾ ਸੋਚੋਗੇ ਚੰਗਾ ਹੀ ਹੋਊਗਾ। ਅੱਛਾ, ਫਿਰ ਉਹ ਚਾਹੇ ਪੁੱਛਦੇ ਆ ਉਹ ਵੀ ਜੇ ਚੰਗਾ ਸੋਚਦੇ ਫਿਰ ਮਾੜਾ ਕਾਹਤੋਂ ਹੁੰਦਾ? ਮਾੜਾ ਉਹਨਾਂ ਨੇ ਉਦਾਹਰਨ ਦੇ ਕੇ ਸਮਝਾਇਆ ਵੀ ਮਾੜਾ ਬੰਦੇ ਨਾਲ ਉਦੋਂ ਹੁੰਦਾ ਜਦੋਂ ਤੁਹਾਡਾ ਮਨ ਦੂਜੀ, ਜਿਵੇਂ ਆਪਾਂ ਕਹਿੰਦੇ ਡਬਲ ਮਾਈਂਡਡ ਹੋਵੇ, ਦੂ ਚਿੱਟੀ 'ਚ ਹੋਵੇ। ਮਤਲਬ ਆਪਾਂ ਜਿਵੇਂ ਮੰਨ ਲਓ ਵੀ ਸਾਈਕਲ ਨੂੰ ਜਿੰਦਰਾ ਲਾਤਾ ਜਾਂ ਕਮਰੇ ਨੂੰ ਜਿੰਦਰਾ ਲਾਤਾ ਆਪਾਂ, ਤੇ ਉਹ ਜਿੰਦਰਾ ਖਿੱਚ ਕੇ ਨਹੀਂ ਬਹਿੰਦੇ ਹੁੰਦੇ, ਵਹਿਮ ਵਹਿਮ ਜਿਹਾ ਹੋ ਜਾਂਦਾ ਯਾਰ ਖੁੱਲ੍ਹਾ ਤਾਂ ਨਹੀਂ, ਖੁੱਲ੍ਹਾ ਤਾਂ ਨਹੀਂ। ਤੇ ਜਾਂ ਆਪਾਂ ਨੂੰ ਹੁੰਦਾ ਯਾਰ ਸਾਈਕਲ ਚੋਰੀ ਨਾ ਹੋ ਜਾਏ ਯਾਰ, ਉਦੋਂ ਉਹ ਚੀਜ਼ ਸੱਚੀ ਹੋ ਜਾਂਦੀ ਹੈ, ਉਹ ਚੋਰੀ ਹੋ ਜਾਂਦੀ ਹੈ। ਤੁਹਾਡਾ ਜਿਹੜਾ ਮਨ ਹੈ ਡਬਲ ਮਾਈਂਡਡ ਨਹੀਂ ਹੋਣਾ ਚਾਹੀਦਾ, ਇੱਕ ਪਾਸੇ ਹੋਣਾ ਚਾਹੀਦਾ, ਤੇ ਬੰਦੇ ਦਾ ਕੰਮ ਹੋ ਜਾਂਦਾ। ਤੇ ਬਾਕੀ ਦੋਸਤੋ ਉਹਨਾਂ ਨੇ ਵਿੱਚ ਉਹਨਾਂ ਬੰਦਿਆਂ ਦੀ ਇੰਟਰਵਿਊ ਲਈ ਵੀ ਹੈ ਜਿਹੜੇ ਬੰਦੇ ਕੈਂਸਰ ਤੋਂ ਪੀੜਤ ਸੀਗੇ। ਡਾਕਟਰ ਆਪਾਂ ਨੂੰ ਐਂ ਕਹਿ ਦੇਣਾ ਯਾਰ ਤੂੰ ਢਿੱਲਾ, ਤਾਂ ਬੰਦਾ ਚੰਗਾ ਭਲਾ ਹੋਵੇ ਭਾਵੇਂ ਤੇ ਕੁਰਸੀ 'ਤੇ ਬਹਿਣ ਵਾਲਾ ਹੋ ਜਾਂਦਾ। ਤੇ ਡਾਕਟਰ ਜੇ ਐਂ ਗੱਲ ਕਹਿ ਦੇ ਵੀ ਯਾਰ ਤੈਨੂੰ ਤਾਂ ਹੋਇਆ ਕੁਛ ਨਹੀਂ, ਤੂੰ ਤਾਂ ਘੋੜੇ ਵਰਗਾ, ਤਾਂ ਬੰਦਾ ਫਿਰ ਵਾਕਈ ਘੋੜੇ ਵਰਗਾ ਹੋ ਜਾਂਦਾ, ਭਾਵੇਂ ਉਹਨੂੰ ਕਿੱਡੀ ਵੱਡੀ ਬਿਮਾਰੀ, ਹੌਸਲਾ ਮਿਲ ਜਾਂਦਾ। ਹੌਸਲਾ ਬਹੁਤ ਵੱਡੀ ਚੀਜ਼ ਹੈ। ਤੇ ਇਹਦੇ ਵਿੱਚ ਕੈਂਸਰ ਵਾਲੇ ਪੇਸ਼ੈਂਟ ਠੀਕ ਹੋਏ ਵੇ, ਉਹਨਾਂ ਨੇ ਆਪਦੀ ਇੰਟਰਵਿਊ ਦਿੱਤੀ ਵੀ ਹੈ ਵੀ ਸਾਡੇ ਅਸੀਂ ਮੈਂਟਲੀ ਤੌਰ 'ਤੇ ਐਡੇ ਜ਼ਿਆਦਾ ਮਤਲਬ ਸਟਰੋਂਗ ਹੋ ਗਏ ਸੀ ਨਾ ਵੀ ਸਾਨੂੰ ਪਤਾ ਨਹੀਂ ਸੀ ਵੀ ਅਸੀਂ ਕਿਸੇ ਬਿਮਾਰੀ ਨਾਲ ਲੜ ਰਹੇ ਹਾਂ। ਇਹ ਚੀਜ਼ਾਂ ਫਰਕ ਪਾਉਂਦੀਆਂ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ 'ਚ। ਬਾਕੀ ਕੋਈ ਬਾਹਲੀ ਵੱਡੀ ਮੂਵੀ ਤਾਂ ਹੈ ਨਹੀਂ, ਡੇਢ ਘੰਟੇ ਦੀ ਹੈ। ਊਂ ਵੀ ਆਪਾਂ ਬਥੇਰਾ ਕੁਛ ਦੇਖਦੇ ਰਹਿੰਦੇ ਹਾਂ ਰੋਜ਼, ਕਦੇ ਕੁਛ ਵੇਖ ਲਿਆ, ਕਦੇ ਕੁਛ ਵੇਖ ਲਿਆ, ਕਈ ਵਾਰੀ ਤਾਂ ਬਸ ਟਾਈਮ ਪਾਸ ਕਰਨ ਨੂੰ ਕੁਛ ਹੀ ਲਾ ਕੇ ਬਹਿ ਜਾਂਦੇ ਹਾਂ। ਅਤੇ ਸਿਰਫ ਡੇਢ ਘੰਟਾ ਕੱਢ ਕੇ ਤੁਸੀਂ ਮੇਰੇ ਆਖੇ ਇਹ ਦੇਖੋ ਵੀਡੀਓ thesecret movie, ਤੁਹਾਨੂੰ ਪਤਾ ਲੱਗ ਜੂਗਾ ਵੀ ਜ਼ਿੰਦਗੀ ਜਿਉਣੀ ਕਿਵੇਂ ਹੈ। ਅਤੇ ਜੋ ਜੋ ਚੀਜ਼ ਤੁਸੀਂ ਸੋਚੋਗੇ ਅਤੇ ਸੱਚੇ ਮਨ ਨਾਲ ਉਹ ਤੁਹਾਨੂੰ ਚੀਜ਼ ਮਿਲੂਗੀ। ਤੁਹਾਡੇ mind ਦੀ ਇੰਨੀ ਪਾਵਰ ਹੈ। ਬਾਕੀ ਤੁਸੀਂ ਵੀਡੀਓ ਵੇਖੋਗੇ ਨਾ ਚੰਗੀ ਤਰ੍ਹਾਂ ਤਾਂ ਤੁਹਾਨੂੰ ਫੇਰ ਸਮਝ ਆਊਗੀ, ਨਾਲੇ ਇੰਟਰਸਟਿੰਗ ਰਹਿ ਜਾਂਦੀ ਹੈ ਨਾ ਚੀਜ਼, ਸਾਰੀ ਸਟੋਰੀ ਨਹੀਂ ਦੱਸੀ ਦੀ ਹੁੰਦੀ। ਮੇਰੇ ਨਾਲ ਤਾਂ ਬਥੇਰੇ ਕਿੱਸੇ ਹੋਏ ਆ, ਮੈਂ ਵੀ ਕਦੇ ਸੋਚਦਾ ਹੁੰਦਾ ਸੀ ਯਾਰ ਬਾਹਰ ਜਾਵਾਂ ਘੁੰਮਣ, ਅੱਜ ਇੰਨੇ ਮੁਲਕ ਘੁੰਮ ਲਏ, ਹੂੰ ਹੁਣ ਫੇਰ ਜਾ ਰਿਹਾ ਮੈਂ। ਬਸ ਇਹ ਚੀਜ਼ ਹੈ, ਸੋਚੋਗੇ ਚੰਗਾ ਤਾਂ ਚੰਗਾ ਹੀ ਹੋਊਗਾ, ਸੱਚੇ ਮਨ ਨਾਲ ਪੱਕਾ ਕਰਕੇ ਮਨ ਆਪਦਾ। ਅਤੇ ਬਾਕੀ ਯਾਰ ਦੋ ਮਹੀਨਿਆਂ ਦੀ ਗੱਲ ਆ, ਤਜਰਬਾ ਕਰਕੇ ਵੇਖ ਲਓ। ਹੂੰ ਤੁਸੀਂ ਅਕਸਰ ਇਹ ਇੰਟਰਵਿਊ ਸੁਣੀਆਂ ਹੋਣਗੀਆਂ, ਬੰਦੇ ਸੋਚਦੇ ਹੁੰਦੇ ਯਾਰ ਵੀ ਮੇਰਾ ਏਮ ਸੀ ਮੈਂ ਆਹ ਚੀਜ਼ ਕਰਨੀ ਹੈ, ਹੋ ਗਈ ਨਾ, ਉਹਨਾਂ ਦੀ ਹੁੰਦੀ ਵੀ ਜ਼ਰੂਰ ਹੈ। ਹੂੰ ਜਦੋਂ ਆਪਾਂ ਜਾਂਦੇ ਹਾਂ ਸ਼ਹਿਰ ਨੂੰ, ਆਪਣਾ ਇਹ ਨਹੀਂ ਪਤਾ ਹੁੰਦਾ ਡੱਬਵਾਲੀ ਜਾਣਾ ਕਿ ਮਲੋਟ ਜਾਣਾ, ਅਤੇ ਕੰਮ ਸਿਰੇ ਕੀ ਲੱਗਣਾ। ਹੂੰ ਫਿਰ ਮਨ 'ਚ ਡਰ ਹੁੰਦਾ ਯਾਰ ਆਹ ਚੀਜ਼ ਨਾ ਹੋ ਜਾਏ ਯਾਰ, ਫਿਰ ਹੁੰਦੀ ਵੀ ਉਹੀ ਚੀਜ਼ ਆਪਣੇ ਨਾਲ। ਇਹ ਸੱਚੀਆਂ ਗੱਲਾਂ ਹੈ। ਇਹ ਤੁਹਾਡਾ ਮਨ ਪਵਿੱਤਰ ਅਤੇ ਸੱਚਾ ਨਾ, ਤੁਸੀਂ ਕੁਛ ਹੀ ਕਰ ਲਓ।
ਬਾਕੀ ਉਹ ਮੂਵੀ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦੂਗੀ। ਮੈਂ ਤਾਂ ਤੁਹਾਨੂੰ ਥੋੜ੍ਹਾ ਜਿਹਾ ਵਿੱਚ ਮੋਟੀਆਂ ਮੋਟੀਆਂ ਧਾਰਨਾ ਹੀ ਦਿੱਤੀਆਂ ਵੀ ਐਂ ਕਰਕੇ ਆਹ ਗੱਲਾਂ ਹੋਈਆਂ ਹੂੰ। ਅਤੇ ਬਾਕੀ ਤੁਸੀਂ ਵੇਖਿਓ ਅਤੇ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੂਗਾ। ਹੂੰ ਵੀ ਯਾਰ ਮੇਰੇ ਨਾਲ ਮੈਂ ਵਾਧੂ ਤਜਰਬੇ ਕਰੇ ਆ, ਮੈਂ ਇੱਕ ਤਜਰਬਾ ਹੁਣ ਹੋਰ ਕਰ ਰਿਹਾ, ਉਹਦਾ ਰਿਜ਼ਲਟ ਤੁਹਾਨੂੰ ਰੱਬ ਸੁੱਖ ਰੱਖੇ ਸਤੰਬਰ ਅਕਤੂਬਰ 'ਚ ਮਿਲੂਗਾ। ਨਾਲੇ ਉਹ ਚੀਜ਼ ਮੈਂ ਮਤਲਬ ਐਡੇ ਮਨ ਨਾਲ ਸੋਚੀ ਹੈ ਨਾ, ਸੋਚੀ ਜਾਂਦੇ ਨੇ ਮੈਨੂੰ ਦਸ ਬਾਰਾਂ ਸਾਲ ਹੋ ਗਏ ਅਤੇ ਹੁਣ ਰੱਬ ਦੀ ਮਿਹਰ ਨਾਲ ਪੂਰੀ ਹੋਣ ਜਾ ਰਹੀ ਹੈ। ਚੰਗਾ ਸੋਚੋ, ਚੰਗਾ ਹੋਊਗਾ। ਅਤੇ ਬਸ ਅੱਜ ਆਈਂ ਸੀ ਮੇਰੇ ਮਨ 'ਚ ਗੱਲਾਂ ਸੀਗੀਆਂ, ਮੈਂ ਕਿਹਾ ਯਾਰ ਅੱਜ ਸ਼ੇਅਰ ਕਰਦੇ ਹਾਂ, ਇਹ ਗੱਲ ਬਹੁਤ ਜ਼ਰੂਰੀ ਹੈ। ਹੂੰ ਤੁਸੀਂ ਦੁੱਖ 'ਚੋਂ ਸੁਖੀ ਹੋ ਜਾਓਗੇ, ਟੈਨਸ਼ਨ 'ਚੋਂ ਟੈਨਸ਼ਨ ਦੂਰ ਹੋ ਜਾਊਗੀ, ਕਿਸੇ ਚੀਜ਼ ਦੀ ਕਮੀ ਹੈ ਉਹ ਪੂਰੀ ਹੋ ਜਾਊਗੀ, ਸਭ ਕੁਛ ਮਿਲੂਗਾ ਜੋ ਤੁਹਾਨੂੰ ਚਾਹੀਦਾ। ਅਤੇ ਬਾਕੀ ਜਿਹੜੀ ਉਹ ਵੀਡੀਓ ਹੈ, ਜੇ ਕਿਸੇ ਨੂੰ ਨਾ ਥਿਆਈ ਤਾਂ ਮੈਨੂੰ ਤੁਸੀਂ ਮੈਸੇਜ ਕਰ ਲਿਓ, ਮੈਂ ਤੁਹਾਨੂੰ ਉਹਦਾ ਲਿੰਕ ਵੀ ਦੇ ਦੂੰਗਾ। ਵੈਸੇ ਮੈਂ ਉਹਦਾ ਉੱਤੇ ਜਿਹੜਾ ਲਿਖ ਕੇ ਉਹ ਮੈਂ ਪਹਿਲਾਂ ਪਾ ਹੀ ਦਿੱਤਾ ਅਤੇ ਐਂਡ 'ਤੇ ਫਿਰ ਪਾ ਦਿੰਦਾ। ਅਤੇ ਬਸ ਬਾਕੀ ਆਏਂ ਆ ਨਾ, ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਬਸ ਸਭ ਨਾਲ ਪਿਆਰ ਬਣਾ ਕੇ ਰੱਖੋ ਅਤੇ ਆਪਦੇ ਕੰਮ ਕਣੀ ਧਿਆਨ ਦਿਓ। ਕਦੇ ਕਿਸੇ ਨੂੰ ਮਾੜਾ ਨਾ ਬੋਲੋ, ਲੋਕ ਭਾਵੇਂ ਕੁਛ ਹੀ ਆਖੀ ਜਾਣ। ਆਪਾਂ ਨਾ ਅਕਸਰ ਹੀ ਵੇਹਣੇ ਹੁੰਦੇ ਹਾਂ ਵੀ ਆਪਾਂ ਕਈ ਵਾਰ ਕਹਿ ਨਹੀਂ ਹੁੰਦੇ ਯਾਰ ਫਲਾਨੀ ਥਾਂ 'ਤੇ ਚੱਲਦੇ ਹਾਂ ਯਾਰ ਵੀ ਮਨ ਨੂੰ ਬੜਾ ਸਕੂਨ ਮਿਲਦਾ, ਜਾਂ ਆਪਣੀ ਆਸਥਾ ਹੁੰਦੀ ਹੈ, ਆਪਾਂ ਨੂੰ ਸਭ ਕੁਛ ਮਿਲ ਜਾਂਦਾ ਉੱਥੇ ਜਾ ਕੇ, ਉੱਥੇ ਆਪਣਾ ਮਨ ਪਵਿੱਤਰ ਹੁੰਦਾ, ਸੱਚਾ ਹੁੰਦਾ। ਹੂੰ ਬਾਕੀ ਕੋਈ ਤੁਹਾਨੂੰ ਨਾ ਸਮਝ ਆਇਆ ਤੁਸੀਂ ਮੈਨੂੰ ਫੋਨ ਲਾ ਲਿਓ ਜਾਂ ਮੈਨੂੰ ਮੈਸੇਜ ਕਰ ਦਿਓ ਅਤੇ ਆਪਾਂ ਤੁਹਾਡੀ ਸੇਵਾ 'ਚ ਹਾਜ਼ਰ ਬੈਠੇ ਹਾਂ। ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ। ਅਤੇ ਹੁਣ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੀਂ ਵੀਡੀਓ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।